ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Sukhjinder Toor. ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡੇ ਸਾਹਮਣੇ ਹੈਲਥ ਬਾਰੇ ਵੀਡੀਓ ਲੈ ਕੇ ਆਈ ਹਾਂ। ਮੇਰੀ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਜੀ। ਜਿਵੇਂ ਅਮੀਰ ਲੋਕ ਤਾਂ ਆਪਣਾ ਇਲਾਜ 5 ਸਟਾਰ ਹਸਪੀਟਲਾਂ ਵਿੱਚ ਕਰਵਾ ਲੈਂਦੇ ਹਨ ਅਤੇ ਗਰੀਬ ਇਨਸਾਨ ਮਾਰੇ ਜਾਂਦੇ ਹਨ, ਇਸੇ ਤਰ੍ਹਾਂ ਮੈਂ ਵੀ ਮੀਡੀਅਮ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ ਅਤੇ ਆਪਣੇ ਜੀਵਨ ਸਾਥੀ ਦੇ ਨਾਮੁਰਾਦ ਬਿਮਾਰੀ ਨਾਲ ਦੋ ਦੋ ਹੱਥ ਕਰਦੀ ਆ ਰਹੀ ਹਾਂ। ਰੱਬ ਦਾ ਸ਼ੁਕਰ ਹੈ, ਪੈਨਸ਼ਨ ਵੀ ਆਉਂਦੀ ਹੈ, ਚਾਰ ਸਿਆੜ ਵੀ ਹਨ, ਪਰ ਫੇਰ ਵੀ ਪੈਸਿਆਂ ਦੀ ਚਿੰਤਾ ਲੱਗੀ ਰਹਿੰਦੀ ਹੈ। ਸਰਕਾਰੀ ਹਸਪਤਾਲ ਮਰੀਜ਼ਾਂ ਦੀਆਂ ਲੋੜਾਂ ਪੂਰੀਆਂ ਨਹੀਂ ਕਰਦੇ। ਉੱਪਰੋਂ ਲੋਕਾਂ ਦੀਆਂ ਸਰਕਾਰਾਂ 'ਤੇ ਆਸਾਂ ਵੀ ਬਹੁਤ ਵੱਧ ਗਈਆਂ ਹਨ ਅਤੇ ਕਰਪਟ ਪ੍ਰਸ਼ਾਸਨ ਵੀ ਲੋਕਾਂ ਦੇ ਹੱਥ ਖੜ੍ਹੇ ਕਰਵਾ ਰਿਹਾ ਹੈ। ਪ੍ਰਵਾਸ, ਨਸ਼ੇ, ਮੈਡੀਕਲ ਮਾਫੀਆ, ਅਨਪੜ੍ਹਤਾ, ਗਰੀਬੀ ਅਤੇ ਸਕੂਲ ਸਿਹਤ ਕਮੀ ਵੀ ਆਪਣਾ ਆਪਣਾ ਯੋਗਦਾਨ ਪਾ ਰਹੇ ਹਨ। ਮੌਕਾ ਪ੍ਰਸਤ ਸਰਕਾਰਾਂ ਨੇ ਵੀ ਸਮੇਂ ਸਿਰ ਮੈਡੀਕਲ ਸਹੂਲਤਾਂ ਬਾਰੇ ਨਹੀਂ ਸੋਚਿਆ। ਕੀਤੇ ਉਪਰਾਲੇ ਸਮੇਂ ਦੇ ਹਾਣੀ ਨਹੀਂ ਹੋਏ। ਚਾਹੀਦਾ ਤਾਂ ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਹੋਵੇ, PGI ਵਰਗੇ ਹੋਸਪਿਟਲ ਹੋਵੇ, ਪੰਜਾਬ ਵਿੱਚ ਏਮਜ਼ ਵਰਗੇ ਪੰਜ ਹੋਸਪਿਟਲ ਹੋਣ, ਜਿੱਥੇ ਲੋਕਾਂ ਨੂੰ ਮੇਜਰ ਬਿਮਾਰੀਆਂ ਦਾ ਇਲਾਜ ਮਿਲ ਸਕੇ। ਪਰ ਅਸੀਂ ਸਮੇਂ ਦੇ ਹਾਣੀ ਨਾ ਹੋਣ ਕਰਕੇ ਅਸਮਰੱਥ ਹੋ ਕੇ ਰਹਿ ਜਾਂਦੇ ਹਾਂ। ਭਾਈ ਕਨ੍ਹਈਆ ਜੀ ਨੇ ਹਰ ਮਰੀਜ਼ ਵੱਲ ਸਵੱਲੀ ਅੱਖ ਨਾਲ ਦੇਖਿਆ ਅਤੇ ਹਰ ਇੱਕ 'ਤੇ ਮਲ੍ਹਮ ਪੱਟੀ ਵੀ ਕੀਤੀ। ਇਸੇ ਤਰ੍ਹਾਂ ਭਗਵੰਤ ਮਾਨ ਨੇ 10 ਲੱਖ ਦਾ ਮੁੱਖ ਮੰਤਰੀ ਸਿਹਤ ਕਾਰਡ ਬਣਾ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਪਰਮਾਤਮਾ ਇਸ ਸਕੀਮ ਨੂੰ ਚਾਰ ਚੰਨ ਲਾਵੇ, ਮੇਰੇ ਪੰਜਾਬ ਦਾ ਕੋਈ ਵੀ ਮਰੀਜ਼ ਇਲਾਜ ਤੋਂ ਬਿਨਾਂ ਨਾ ਮਰੇ। ਪਰ ਮੈਂ ਅਪੀਲ ਕਰਦੀ ਹਾਂ ਕਿ ਸਾਡੇ ਗੁਰੂ ਘਰਾਂ ਵਿੱਚ ਜਿਨ੍ਹਾਂ ਦੇ ਵਿੱਚ ਬਹੁਤ ਕਮਾਈ ਹੁੰਦੀ ਹੈ, ਉਹਨਾਂ ਨੂੰ ਵੀ ਇਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਸਾਰੇ ਜਾਣੇ ਰਲ ਮਿਲ ਕੇ ਆਪਾਂ ਸਿਹਤ ਬਾਰੇ ਹੈਲਪ ਕਰੀਏ। ਆਪਾਂ ਲੰਗਰ ਤਾਂ ਬਹੁਤ ਲਾਉਂਦੇ ਹਾਂ, ਪਰ ਇੱਧਰ ਵੀ ਧਿਆਨ ਦੇਈਏ। ਉਮੀਦ ਆ ਮੇਰੇ ਇਹ ਵਿਚਾਰ ਸਾਰਿਆਂ ਨੂੰ ਅੱਛੇ ਲੱਗਣਗੇ। ਆਪ ਦੀ ਆਸ ਦੀ ਉਮੀਦ ਨਾਲ ਤੁਹਾਡੀ ਆਪਣੀ Sukhjinder Toor. ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।